ਛੇ ਅਗਸਤ ਨੂੰ Amritsar ਦੇ ਰਣਜੀਤ ਐਵਨਿਊ ਤੋਂ ਅਗਵਾ ਕੀਤਾ ਗਿਆ ਬੱਚਾ ਪੁਲਿਸ ਨੂੰ ਮਿਲ ਗਿਆ। Amritsar ਪੁਲਿਸ ਨੇ ਬੱਚੇ ਨੂੰ ਪਰਿਵਾਰ ਦੇ ਹਵਾਲੇ ਕਰ ਦਿੱਤਾ ਹੈ। ਪੰਜ ਸਾਲਾ ਹਰਸ਼ਵੀਰ ਨੂੰ ਦੋ ਦਿਨ ਪਹਿਲਾਂ ਸਕੂਲ ਤੋਂ ਘਰ ਵਾਪਸ ਆਉਂਦੇ ਹੋਏ ਅਗਵਾ ਕਰ ਲਿਆ ਗਿਆ ਸੀ। ਪੁਲਿਸ ਨੇ ਜਾਂਚ ਲਈ ਸਰਚ ਅਭਿਆਨ ਸ਼ੁਰੂ ਕੀਤਾ ਤੇ ਵੀਰਵਾਰ ਰਾਤ ਮਜੀਠਾ ਰੋਡ ਤੋਂ ਇਸ ਬੱਚੇ ਨੂੰ ਬਰਾਮਦ ਕਰ ਲਿਆ। ਇਸ ਬੱਚੇ ਨੂੰ ਕੋਈ ਪਛਾਣ ਨਾ ਸਕੇ, ਇਸ ਲਈ ਇਸ ਦੇ ਵਾਲ ਕੱਟੇ ਹੋਏ ਸਨ। ਹਰਵੰਸ਼ਵੀਰ ਦੇ ਘਰ ਵਾਪਸ ਪਰਤਣ ਤੇ ਪਰਿਵਾਰ 'ਚ ਖੁਸ਼ੀ ਦਾ ਮਾਹੌਲ ਹੈ।
ਮੈਂ ਉਹਨਾਂ ਸਾਰਿਆਂ ਦਾ ਸ਼ੁਕਰੀਆ ਅਦਾ ਕਰਦੀ ਹਾਂ ਜਿਨ੍ਹਾਂ ਨੇ ਇਹਦੇ ਲਈ ਅਰਦਾਸਾਂ ਕੀਤੀਆਂ। ਇਹ ਸਾਰਿਆਂ ਦੀਆਂ ਅਰਦਾਸਾਂ ਕਰਕੇ ਦੁਬਾਰਾ ਸਾਡੀ ਝੋਲੀ ਦੇ ਵਿੱਚ ਪਿਆ ਹੈ। ਤੇ ਬਾਕੀ ਮੈਂ ਬਹੁਤ ਜ਼ਿਆਦਾ ਖੁਸ਼ ਹਾਂ, ਮਤਲਬ ਕਿ ਮੈਂ ਹੁਣ ਇਹ ਮਤਲਬ ਕਿ ਇਹੋ ਜਿਹੀ ਖੁਸ਼ੀ ਹੈ ਕਿ ਜਿਹੜੀ ਬਿਆਨ ਵੀ ਨਹੀਂ ਕੀਤੀ ਜਾ ਸਕਦੀ ਹੈਗੀ, ਇਹ ਸਿਰਫ ਮੈਂ ਸਮਝ ਸਕਦੀ ਹਾਂ ਅੰਦਰੂਨੀ ਤੌਰ ਤੇ। ਪਰ ਮੈਨੂੰ ਇਹ ਆ ਕਿ ਮੈਂ ਜਿਹੜਾ ਉਹ ਇਹਦਾ ਉਹ ਟਾਈਮ ਆ, ਮੈਨੂੰ ਉਹ ਅੱਖਾਂ ਅੱਗੇ ਉਹੀ ਆਈ ਜਾਂਦਾ ਕਿ ਇਹਨੇ ਉਹ ਕਿਵੇਂ ਕੱਢਿਆ, ਮੇਰੇ ਦਿਲ ਚੋਂ ਨਹੀਂ ਜਾਂਦਾ ਪਿਆ ਬਸ।
ਬ੍ਰਦਰ ਨੂੰ ਫੋਨ ਆਇਆ ਸੀਗਾ ਤੇ Guru Nanak avenue colony Majitha road ਤੇ ਜਿਹੜੀ ਹੈਗੀ ਆ, ਉੱਥੇ ਕੋਈ ਰਿਕਸ਼ੇ ਦੇ ਉੱਪਰ ਬੱਚੇ ਨੂੰ ਗਲੀ ਦੇ ਵਿੱਚ ਬਿਠਾ ਕੇ ਛੱਡ ਗਿਆ ਸੀਗਾ। ਤੇ ਉਹ ਸਾਨੂੰ ਮਤਲਬ ਵੀ ਬਾਅਦ ਚ ਪੁਲਿਸ ਪਾਰਟੀ ਤੋਂ ਹੀ ਪਤਾ ਲੱਗਿਆ ਵੀ ਕੋਈ ਲਾਗੇ ਬੱਚੇ ਖੇਡ ਰਹੇ ਸੀਗੇ, ਉਹਨਾਂ ਨੇ ਵੇਖਿਆ ਰੋਂਦਾ ਸੀਗਾ ਬੱਚਾ, ਉਹਨਾਂ ਨੇ ਆਪਣੇ ਪੇਰੈਂਟਸ ਨੂੰ ਦੱਸਿਆ ਜਾ ਕੇ ਤੇ ਪੇਰੈਂਟਸ ਸੀਗੇ ਜਿਹੜੇ ਉਹ ਇਹਨੂੰ ਬੱਚੇ ਨੂੰ ਚੁੱਕ ਕੇ ਘਰ ਲੈ ਗਏ। ਤੇ ਪੇਰੈਂਟਸ ਨੇ ਸ਼ਾਇਦ ਟੀਵੀ ਥਰੂ, ਸ਼ਾਇਦ WhatsApp through picture ਵੇਖੀ ਹੋਣੀ, ਫੋਟੋ ਵੇਖੀ ਹੋਣੀ ਆ, ਜਿਹਦਾ ਕਰਕੇ ਉਹਨਾਂ ਨੂੰ ਪਛਾਣ ਆ ਗਈ। ਉਹਨਾਂ ਨੇ ਫਿਰ ਪੁਲਿਸ ਨੂੰ ਇਨਫੋਰਮ ਕੀਤਾ।